ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ। ਪੰਜਾਬ ਦੇ ਲੋਕ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤਾਂ ਚੁਣ ਰਹੇ, ਸਰਪੰਚ ਬਣਾ ਰਹੇ ਔਰ ਬਹੁਤ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਸਰਬਸੰਮਤੀ ਦੇ ਨਾਲ ਪਹਿਲੀ ਵਾਰ ਐਡੀ ਵੱਡੀ ਗਿਣਤੀ ਦੇ ਵਿੱਚ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਬਣ ਰਹੀਆਂ। ਪਰ ਪੰਜਾਬ ਕਾਂਗਰਸ ਤੇ ਪੰਜਾਬ ਕਾਂਗਰਸ ਦੇ ਆਗੂ ਜਿਹੜੇ ਆ, ਉਹ ਇਸ ਮੌਕੇ ਤੇ ਵੀ ਜਦੋਂ ਲੋਕ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਆਪੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਚੁਣ ਰਹੇ, ਇਹਦੇ ਵਿੱਚ ਵੀ ਰੰਗ 'ਚ ਭੰਗ ਜਿਹੜੀ ਉਹ ਪਾ ਦੇ। ਤੁਸੀਂ ਦੇਖਿਆ ਹੋਣਾ ਪਿਛਲੇ 2 ਦਿਨ ਤੋਂ ਗੁਰਦਾਸਪੁਰ ਦੇ ਵਿੱਚ ਜਿਹੜਾ ਤਮਾਸ਼ਾ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਕੀਤਾ, ਸੁਖਜਿੰਦਰ ਸਿੰਘ ਰੰਧਾਵੇ ਨੇ, ਔਰ ਜੋ ਸੁਖਜਿੰਦਰ ਸਿੰਘ ਰੰਧਾਵਾ ਬੋਲ ਰਿਹਾ, ਉਹਨੇ ਬੜੀ ਘਟੀਆ ਸ਼ਬਦਾਵਲੀ ਬੋਲੀ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਗੈਂਗਸਟਰਾਂ ਦਾ ਜਿਹੜਾ ਆਸਰਾ ਲੈ ਰਹੀ ਹੈ। ਮੈਂ ਸੁੱਖੀ ਰੰਧਾਵੇ ਨੂੰ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕਦੀ ਵੀ ਅਸੀਂ ਨਾ ਕਿਸੇ ਨਸ਼ਾ ਮਾਫੀਆ ਦਾ, ਨਾ ਕਦੀ ਕਿਸੇ ਗੈਂਗਸਟਰ ਦਾ, ਨਾ ਕਿਸੇ ਗੁੰਡਾ ਬਦਮਾਸ਼ ਦਾ ਨਾ ਸਹਿਯੋਗ ਕੀਤਾ, ਨਾ ਕਿਸੇ ਨੂੰ ਸੁਰੱਖਿਆ ਛਤਰੀ ਦਿੱਤੀ, ਨਾ ਕਿਤੇ ਅੱਜ ਇਲੈਕਸ਼ਨ ਦੇ ਵਿੱਚ ਇੱਦਾਂ ਹੋ ਰਿਹਾ। ਸੁੱਖੀ ਰੰਧਾਵਾ ਇਹ ਗੱਲ ਕਹਿ ਰਿਹਾ ਜਿਹਦੇ ਬਾਰੇ 'ਚ ਸਾਰੇ ਪੰਜਾਬ ਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ। ਉਸ ਤੋਂ ਬਾਅਦ ਕਈ ਵਾਰ ਰੌਲਾ ਪਿਆ ਕਿ ਮੁਖਤਾਰ ਅੰਸਾਰੀ ਤੋਂ ਲੈ ਕੇ ਉਹਦੇ ਆਪਣੇ ਹਲਕੇ ਦੇ ਜਿਹੜੇ ਗੈਂਗਸਟਰ ਨੇ, ਕੀ ਕੁਝ ਹੋਇਆ ਜੇਲ੍ਹਾਂ ਦੇ ਵਿੱਚ, ਕੀ ਕੁਝ ਹੁੰਦਾ ਰਿਹਾ। ਗੈਂਗਸਟਰ ਪੈਦਾ ਕੀਤੇ ਪੰਜਾਬ ਦੇ ਵਿੱਚ ਕਾਂਗਰਸ ਨੇ। ਪਹਿਲਾਂ ਅੱਤਵਾਦ ਪੈਦਾ ਕੀਤਾ, ਫਿਰ ਗੈਂਗਸਟਰ ਪੈਦਾ ਕੀਤੇ, ਫਿਰ ਜਿਹੜਾ ਪੰਜਾਬ ਦੇ ਅੰਦਰ ਗੈਂਗਸਟਰਾਂ ਦੀ ਜਿਹੜੀ ਸਿਆਸੀ ਮਤਲਬ ਜਿਹੜੀ ਪਨਾਹ ਦੇਣੀ, ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਇਹ ਕਲਚਰ ਜਿਹੜਾ ਸ਼ੁਰੂ ਕੀਤਾ। ਔਰ ਅੱਜ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਏ ਲਈ ਮੇਨ ਤੌਰ ਤੇ, ਮੁੱਖ ਤੌਰ ਤੇ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ। ਔਰ ਸਭ ਤੋਂ ਵੱਡਾ ਸੁੱਖੀ ਰੰਧਾਵਾ, ਕਿਉਂਕਿ ਪਿਛਲੀ ਸਰਕਾਰ ਦੇ ਵਿੱਚ ਉਹ ਡਿਪਟੀ ਮਤਲਬ ਮੁੱਖ ਮੰਤਰੀ ਸੀਗਾ ਔਰ ਗ੍ਰਹਿ ਮੰਤਰਾਲਾ ਉਹਦੇ ਕੋਲ ਸੀਗਾ, ਜੇਲ੍ਹਾਂ ਦਾ ਡਿਪਾਰਟਮੈਂਟ ਉਹਦੇ ਕੋਲ ਸੀਗਾ, ਔਰ ਜੇਲ੍ਹਾਂ ਦੇ ਅੰਦਰ ਜਾ ਕੇ ਗੈਂਗਸਟਰਾਂ ਨੂੰ ਉਹ ਕਿੱਦਾਂ ਮਿਲਦੇ ਰਹੇ, ਕਿੱਦਾਂ ਮੁਖਤਾਰ ਅੰਸਾਰੀ ਉਹਨਾਂ ਨੂੰ ਸ਼ਰਨ ਦਿੰਦੇ ਰਹੇ, ਇਹ ਸਾਰੀ ਦੁਨੀਆ ਨੇ ਦੇਖਿਆ ਔਰ ਸਾਰੀ ਦੁਨੀਆ ਨੂੰ ਪਤਾ ਹੈ। ਸੋ ਮੈਂ ਰੰਧਾਵਾ ਸਾਹਿਬ ਨੂੰ ਕਹੂੰਗਾ ਕਿ ਸਰ, ਬੋਲਣ ਤੋਂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਫੇਰ ਲਓ, ਆਪਣਾ ਆਪ ਦੇਖ ਲਓ, ਤੁਹਾਡੀ ਕਾਂਗਰਸ ਨੇ ਹੁਣ ਤੱਕ ਕੀ ਕੀਤਾ। ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਵਿਰੋਧੀ ਫੈਸਲੇ ਕੀਤੇ, ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ ਪੰਜਾਬ ਦੇ ਅੰਦਰ ਕਦੀ ਅੱਤਵਾਦ ਪੈਦਾ ਕੀਤਾ, ਕਦੀ ਗੈਂਗਸਟਰ ਪੈਦਾ ਕੀਤੇ, ਕਦੀ ਕੁਛ, ਕਦੀ ਕੁਛ। ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਜਿਹੜਾ ਉਹ ਗਲਤ ਰਾਹ ਤੋਰਨ ਦੀ ਕਾਂਗਰਸ ਨੇ ਜਿਹੜੀ ਉਹ ਕੋਸ਼ਿਸ਼ ਕੀਤੀ। ਸੋ ਮੈਂ ਮਤਲਬ ਜਿਹੜਾ ਰੰਧਾਵਾ ਸਾਹਿਬ ਦੇ ਬਿਆਨ ਦੀ ਨਿੰਦਾ ਵੀ ਕਰਦਾ ਔਰ ਰੰਧਾਵਾ ਸਾਹਿਬ ਨੂੰ ਮੈਂ ਕਹਿੰਦਾ ਕਿ ਸਰ, ਸੋਚ ਕੇ ਗੱਲ ਕਰੋ, ਆਪਣੇ ਮੰਜੇ ਥੱਲੇ ਸੋਟਾ ਮਾਰੋ ਮੋਤੀ ਵਾਲਿਓ, ਹੋਰ ਨਾ ਕਿਸੇ ਦੀ ਗੱਲ ਕਰੋ। ਸਾਡਾ ਕਦੀ ਵੀ, ਸਾਡੀ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਕਿਸੇ ਵੀ ਕਦੀ ਬੈਡ ਐਲੀਮੈਂਟ ਦੇ ਨਾਲ, ਕਦੀ ਵੀ ਕਿਸੇ ਸਮਗਲਰ ਦੇ ਨਾਲ, ਕਦੀ ਵੀ ਕਿਸੇ ਗੈਂਗਸਟਰ ਦੇ ਨਾਲ, ਕਦੀ ਵੀ ਸਾਡੇ ਕਿਸੇ ਆਗੂ ਦਾ ਕੋਈ ਸੰਬੰਧ ਨਹੀਂ ਰਿਹਾ। ਇਹ ਸਭ ਸੰਬੰਧ ਤੁਹਾਡੇ ਰਹੇ, ਤੁਸੀਂ ਮਾਝੇ ਦੇ ਵਿੱਚ ਮੋਹਰੀ ਰਹੇ ਗੈਂਗਸਟਰ ਨੂੰ ਜਿਹੜਾ ਸ਼ਰਨ ਦੇਣ ਦੇ ਵਿੱਚ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭੁੱਲ ਜਾਓ ਕਿ ਹੁਣ ਮਾਝੇ ਦੇ ਲੋਕ ਕਿਤੇ ਤੁਹਾਨੂੰ ਮਾਫ ਕਰਨਗੇ। ਜੋ ਤੁਸੀਂ ਕਰ ਰਹੇ ਹੋ ਸਰ ਜੀ, ਤੁਸੀਂ ਪੰਜਾਬ ਵਿੱਚ ਜਾਂ ਮਾਝੇ ਵਿੱਚ ਐਤਕਾਂ ਪੰਚਾਇਤਾਂ 'ਚ ਤੁਹਾਡਾ ਕਿਤੇ ਪੈਰ ਨਹੀਂ ਲੱਗਣਾ। ਕਿਸੇ ਮਾਝੇ ਵਾਲੇ ਨੇ ਤੁਹਾਨੂੰ ਵੋਟ ਨਹੀਂ ਪਾਉਣੀ। ਤੁਸੀਂ ਐਵੇਂ ਫੋਕੇ ਦਾਬੇ ਦੁਬੇ ਨਾ ਮਾਰੋ, ਤੁਹਾਡੇ ਬਾਰੇ ਸਭ ਕੁਝ ਅਸੀਂ ਜਾਣਦੇ ਹਾਂ। ਔਰ ਆਮ ਆਦਮੀ ਪਾਰਟੀ ਜਿਹੜੀ ਆ, ਪਿੰਡਾਂ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਬੜੀਆਂ ਨਿਰਪੱਖ ਸ਼ਾਂਤੀਪੂਰਨ ਚੋਣਾਂ ਜਿਹੜੀਆਂ ਉਹ ਕਰਾਈਆਂ ਜਾ ਰਹੀਆਂ। ਅਸੀਂ ਮਤਲਬ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਸੀਗਾ ਕਿ ਐਤਕਾਂ ਮਤਲਬ ਜਿਹੜਾ ਉਹ ਸਿਆਸੀ ਪਾਰਟੀ ਦਾ ਨਹੀਂ, ਐਤਕਾਂ ਪਿੰਡਾਂ ਦਾ ਸਰਪੰਚ ਬਣੂਗਾ। ਅਸੀਂ ਉਹ ਬਣਾ ਰਹੇ ਹਾਂ ਤੇ ਉਹ ਬਣਾਉਂਦੇ ਅਸੀਂ ਕੋਈ ਵੀ ਗਲਤ ਜਿਹੜਾ ਕੰਮ ਨਹੀਂ ਕਰ ਰਹੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।